ਅਜਨਾਲਾ 'ਚ ਰੈਲੀ ਕੀਤੀ ਆ। ਤੁਸੀਂ ਦੇਖਿਆ, ਬੜੇ ਉਤਸ਼ਾਹ ਨਾਲ ਸਾਡੇ ਭਰਾ ਤੇ ਭੈਣ ਆਏ ਨੇ ਔਰ ਖੁੱਲ੍ਹ ਕੇ ਉਹਨਾਂ ਨੇ ਇਸ ਇਲਾਕੇ ਦੇ ਪਿਛੋੜੇ ਦੀਆਂ ਗੁਫ਼ਤਗੂ ਕੀਤੀ ਆ। ਦੱਸਿਆ ਉਹਨਾਂ ਨੇ ਕਿ ਸਾਡੇ ਇੱਥੋਂ ਦੇ ਪਰਿਵਾਰਾਂ ਨੂੰ ਕੀ ਪਰੇਸ਼ਾਨੀਆਂ ਨੇ। ਉਹ ਪਰੇਸ਼ਾਨੀਆਂ ਕਈ ਜਗ੍ਹਾ ਬੜੀਆਂ ਕਾਮਨ ਵੀ ਨੇ, ਜਿਸ ਤਰ੍ਹਾਂ ਨਸ਼ੇ ਦੀ, ਕਾਨੂੰਨੀ ਵਿਵਸਥਾ ਦੀ। ਔਰ ਕਿਉਂਕਿ ਇਹ ਦਿਹਾਤ ਦਾ ਇਲਾਕਾ ਆ, ਇਸ ਕਰਕੇ ਮੈਂ ਵੀ ਵਿਸਤਾਰ 'ਚ ਖੁੱਲ੍ਹ ਕੇ ਉਹਨਾਂ ਨਾਲ ਗੱਲ ਕੀਤੀ ਆ ਕਿ ਕਿਸ ਤਰ੍ਹਾਂ ਸਾਡੇ ਇੱਥੇ ਜ਼ਮੀਨਾਂ 'ਚ ਸਾਡੇ ਕਿਸਾਨਾਂ ਦੀਆਂ, ਸਾਡੇ ਇੱਥੇ ਜਿਹੜੀ ਲੇਬਰ, ਉਹਨਾਂ ਦੀਆਂ ਇਨਕਮਾਂ ਕਿਸ ਤਰ੍ਹਾਂ ਵੱਧ ਸਕਦੀਆਂ। ਤੇ ਇੱਥੇ ਮੈਂ ਅੰਮ੍ਰਿਤਸਰ ਦੀ ਗੱਲ ਕਰਦਾ ਆ, ਮੈਂ ਕੋਈ ਯੂਨੀਅਨ ਲੀਡਰ ਨਹੀਂ ਕਿ ਮੈਂ ਆਲ ਇੰਡੀਆ ਦੀ ਗੱਲ ਕਰਾਂ। ਸਾਨੂੰ ਆਪਣੇ ਲੋਕਾਂ ਲਈ ਜਿਹੜੇ ਪੰਦਰਾਂ ਤੋਂ ਵੀਹ ਗੁਣਾ ਉਹਨਾਂ ਦੀਆਂ ਆਮਦਨੀਆਂ ਵੱਧ ਸਕਦੀਆਂ ਨੇ, ਸਾਨੂੰ ਉਹ ਕਰਾਉਣੀਆਂ ਨੇ। ਉਹਦੇ 'ਚ ਸਾਡੀ ਸੋਚ ਬੜੀ ਕਲੀਅਰ ਆ। ਕਿਸੇ ਨੇ ਵੀ ਗੱਲ ਕਰਨੀ ਉਹਦੇ ਬਾਰੇ, ਕਦੀ ਵੀ ਤਿਆਰ ਆ। ਆਪਣੀ ਸੋਚ ਸ਼ੇਅਰ ਕਰਨ, ਪੋਲਿਟਿਕਸ ਨਾ ਖੇਡਣ। ਤੇ ਮੈਨੂੰ ਤਾਂ ਯਕੀਨ ਆ ਕਿ ਜਿਹੜੇ ਸਾਡੇ ਇੱਥੋਂ ਦੇ ਭਰਾ ਨੇ, ਉਹ ਚਾਹੁੰਦੇ ਨੇ ਕਿ ਸਾਡਾ ਇਲਾਕਾ ਤਰੱਕੀ ਕਰੇ, ਡਿਵੈਲਪਮੈਂਟ ਹੋਵੇ ਤੇ ਸਾਰੇ ਸਾਰੇ ਪਰਿਵਾਰ ਇੱਥੇ ਸੁੱਖ ਅਮਨ ਦੀ ਜ਼ਿੰਦਗੀ।
ਸੰਧੂ ਸਾਹਿਬ, ਤੁਸੀਂ ਸਰਹੱਦੀ ਖੇਤਰ ਦੇ ਪਿੰਡਾਂ 'ਚ ਫਿਰ ਰਹੇ ਹੋ, ਕਿੰਨਾ ਦਾ ਪਿਆਰ ਮਿਲ ਰਿਹਾ ਜੀ?
ਬਹੁਤ ਮਿਲ ਰਿਹਾ, ਕਿਉਂਕਿ ਖੁੱਲ੍ਹ ਕੇ ਗੱਲ ਕਰਦੇ ਆ। ਜਿਹੜੇ ਸਰਹੱਦੀ ਇਲੇ- ਇਲਾਕਿਆਂ ਦੀ ਮੁਸ਼ਕਲਾਂ ਨੇ, ਉਹਨਾਂ ਬਾਰੇ ਦੱਸਦੇ ਨੇ, ਕਿਉਂਕਿ ਇਹ ਜਿਹੜੇ ਯੂਨੀਅਨ ਵਾਲੇ ਆ, ਉਹ ਤਾਂ ਕਦੀ ਗੱਲ ਹੀ ਨਹੀਂ ਕਰਦੇ। ਉਹ ਉਹ ਤਾਂ ਬਈ ਬਹੁਤ ਵੱਡੇ ਲੀਡਰ ਨੇ, ਸਿਰਫ ਆਲ ਇੰਡੀਆ ਦੀ ਗੱਲ ਕਰਦੇ ਨੇ, ਉਹ ਆਲ ਇੰਡੀਆ ਦੀ ਗੱਲ ਕਰਦੇ ਨੇ। ਇੱਥੇ ਜਿਹੜੇ ਵਿਚਾਰੇ ਅੰਮ੍ਰਿਤਸਰ ਦੇ ਕਿਸਾਨਾਂ ਦੀਆਂ ਮੁਸ਼ਕਲਾਂ ਨੇ, ਉਹ ਥੋੜ੍ਹਾ ਉਹਨਾਂ ਨੂੰ ਅਪੀਲ ਕਰਦੀਆਂ ਨੇ। ਸੋ ਅਸੀਂ ਤੇ ਇੱਥੋਂ ਦੀ ਗੱਲ ਕਰਦੇ ਹਾਂ, ਜਿਹੜੇ ਵੀ ਸਰਹੱਦੀ ਤਾਰ ਦੀ ਗੱਲ ਆ, ਜਿਹੜੀਆਂ ਇਹਨਾਂ ਦੇ ਪਲਾਟਾਂ ਦੀ ਗੱਲ ਆ, ਜਿਹੜੀਆਂ ਰਜਿਸਟਰੀਆਂ ਦੀ ਗੱਲ ਹੈ, ਜਿਹੜੀ ਗਾਂਹ ਫਸਲਾਂ ਦੀ ਗੱਲ ਹੈ। ਔਰ ਮੈਂ ਜਲਦ ਹੀ ਜਲਦ ਹੀ ਇੱਥੇ ਇੱਕ ਵੱਡੀ ਕੰਪਨੀ ਕੋਲੋਂ ਲੌਜਿਸਟਿਕ ਸੈਂਟਰ ਖੁਲਵਾਉਣਾ ਆ, ਜੋ ਇੱਥੇ ਆ ਕੇ, ਅਜਨਾਲੇ ਹਲਕੇ 'ਚ ਆ ਕੇ ਸਾਡੇ ਕਿਸਾਨਾਂ ਦੀਆਂ ਤੇ ਸਾਡੇ ਹੋਰ ਜਿਹੜੇ ਜ਼ਮੀਨਾਂ ਵਾਹੁੰਦੇ ਨੇ, ਠੇਕੇ ਤੇ ਲੈ ਕੇ ਵੀ ਵਾਹੁੰਦੇ ਨੇ, ਉਹ ਆਪਣੀਆਂ ਫਸਲਾਂ, ਫਲ ਫਰੂਟ ਜਿਹਦੇ 'ਚ ਪੰਦਰਾਂ ਤੋਂ ਵੀਹ ਗੁਣਾ ਜ਼ਿਆਦੀਆਂ ਕੀਮਤਾਂ ਮਿਲਦੀਆਂ ਨੇ, ਉਹਨਾਂ ਨੂੰ ਇਸਤੇਮਾਲ ਕਰਨ ਤੇ ਗਾਂਹ ਵਧਣ।
ਠੀਕ ਹੈ।
ਸੰਧੂ ਸਾਹਿਬ, ਇੱਕ ਇੱਕ ਸਵਾਲ ਤੇ ਤੇ ਸੰਧੂ ਸਾਹਿਬ, ਦਸ ਸਾਲ ਮੋਦੀ ਸਰਕਾਰ ਰਹੀ ਹੈ, ਜਿਹੜਾ ਵੀ ਇੱਥੋਂ ਭਾਵੇਂ ਹਰਿਆ ਭਾਵੇਂ ਜਿੱਤਿਆ, ਉਹ ਸੈਂਟਰ ਦੇ ਵਿੱਚ ਵਜ਼ੀਰ ਰਿਹਾ, ਤੇ ਫਿਰ ਅੰਮ੍ਰਿਤਸਰ ਨੂੰ ਕਿਉਂ ਨਹੀਂ ਉਹ ਅਣਦੇਖਿਆ ਕੀਤਾ ਗਿਆ?
ਇੱਕ ਮਿੰਟ।
ਇੱਥੇ ਕਿਹਦੀ ਸਰਕਾਰ ਆ? ਇੱਥੇ ਮੋਦੀ ਸਾਹਿਬ ਦੀ ਸਰਕਾਰ ਆ। ਪਹਿਲਾਂ ਕਾਂਗਰਸ ਦੀ ਸਰਕਾਰ ਸੀਗੀ, ਹੁਣ ਆਪ ਦੀ ਸਰਕਾਰ ਹੈ।
ਜੀ।
ਉਹਨਾਂ ਨੂੰ ਤੇ ਜਾ ਕੇ ਪੁੱਛੋ, ਇਹਨਾਂ ਦਾ ਕੰਮ ਹੈ ਇੱਥੇ ਕਿਸਾਨਾਂ ਦਾ ਕੰਮ ਕੀਤਾ, ਕੀ ਕੀਤਾ ਉਹਨਾਂ ਨੇ, ਸਾਡੇ ਇੰਡਸਟਰੀ ਦਾ ਕੀ ਕੀਤਾ, ਅੰਮ੍ਰਿਤਸਰ ਦਾ ਕੀ ਕੀਤਾ। ਠੀਕ ਹੈ ਨਾ ਜੀ? ਮੈਂ ਤੇ ਭਾਈ ਸਾਹਿਬ ਅੰਮ੍ਰਿਤਸਰ ਦਾ ਮਝੈਲ ਹੈ। ਸਰਦਾਰ ਤੇਜਾ ਸਿੰਘ ਸਮੁੰਦਰੀ ਇੱਥੋਂ ਦੇ ਸੀਗੇ, ਸਰਦਾਰ ਬਿਸ਼ਨ ਸਿੰਘ ਸਮੁੰਦਰੀ ਇੱਥੋਂ ਦੇ ਸੀਗੇ, ਤੇ ਮੈਂ ਇੱਥੋਂ ਦੀ ਗੱਲ ਕਰਾਂਗਾ ਤੇ ਤੁਹਾਡੇ ਨਾਲ ਗੱਲ ਵੀ ਇੱਥੋਂ ਦੀ ਕਰ ਰਿਹਾ। ਜੋ ਪਹਿਲਾਂ ਹੋਇਆ ਉਹਦਾ ਮੈਂ ਜਵਾਬ ਦੇਣ ਨਹੀਂ ਆ, ਜੋ ਗਾਂਹ ਹੋਣਾ ਮੈਂ ਤਾਂ ਗਾਂਹ ਦੀ ਸੋਚ ਦੀ ਗੱਲ ਕਰਦਾ। ਅਗਰ ਉਹਦੇ 'ਚ ਕੋਈ ਵਾਧਾ ਦੇ ਸਕਦੇ ਹੋ, ਕਿਸੇ ਨੂੰ ਪੁੱਛੋ, ਇਹ ਗੱਲ ਪਹੁੰਚਾਓ ਇੱਥੋਂ ਦੇ ਰਹਿਣ ਵਾਲਿਆਂ ਨੂੰ, ਖਾਸ ਤੌਰ ਤੇ ਇੱਥੋਂ ਦੇ ਕਿਸਾਨ ਜਿਹੜੇ ਨੇ, ਜਿਹੜੇ ਅਸਲੀ ਕਿਸਾਨ ਨੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਕਿਸ ਤਰ੍ਹਾਂ ਅਸੀਂ ਉਹਨਾਂ ਦੀਆਂ ਆਮਦਨੀਆਂ ਵਧਾਉਣ ਦੀ ਗੱਲ ਕਰ ਰਹੇ ਹਾਂ, ਪੋਲਿਟਿਕਸ ਨਹੀਂ ਖੇਡ ਰਹੇ।
ਹਾਂਜੀ, ਇਸ ਬੋਰੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਡੀਆਂ ਹੋ ਰਹੀਆਂ ਨੇ ਲੱਗ ਵੱਡਾ ਪਿਆਰ ਮਿਲ ਰਿਹਾ ਹੰਗਾਰਾ।
ਮੇਰੇ ਕੋਲ ਉਹ ਸ਼ਬਦ ਨਹੀਂ, ਅਲਫਾਜ਼ ਨਹੀਂ, ਕਿੰਨਾ ਸਾਥ ਤਰਨਜੀਤ ਸੰਧੂ ਸਮੁੰਦਰੀ ਸਾਹਿਬ ਨੂੰ ਵਿਧਾਨ ਸਭਾ ਹਲਕਾ ਅਜਨਾਲਾ ਦੇ ਵਰਕਰ ਸਾਹਿਬਾਨ, ਵੋਟਰ ਸਾਹਿਬਾਨ ਪਿਆਰ ਦੇ ਰਹੇ ਨੇ। ਇੰਨੀ ਇੰਨੀ ਧੁੱਪ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਆਪਣੇ ਕੀਮਤੀ ਰੁਝੇਵਿਆਂ ਸਮਾਂ ਕੱਢ ਕੇ ਸੰਗਤ ਦੇ ਠਾਠਾਂ ਮਾਰਦਾ ਸਮੁੰਦਰ ਸੰਗਤ ਦਾ ਇਕੱਠ ਹੋ ਰਿਹਾ। ਮੈਂ ਇਹਨਾਂ ਦਾ ਤਹਿ ਦਿਲੋਂ ਰੋਮ ਰੋਮ ਧੰਨਵਾਦ ਕਰਦਾ।